ਸਿਆਸੀ ਲੀਡਰ ਜੇ ਇੱਕ ਵਾਰੀ ਮੰਤਰੀ, ਮੁੱਖ ਮੰਤਰੀ, ਰਾਜ ਮੰਤਰੀ ਜਾਂ ਕੁਝ ਵੀ ਬਣ ਜਾਵੇ, ਮਤਲਬ ਸਿਆਸੀ ਚਾਹੇ ਸਰਪੰਚ ਹੈ, ਤਾਂ ਉਹ ਘਰੇ ਨਹੀਂ ਬੈਠ ਸਕਦਾ, ਇੱਕ ਨਚਾਰ ਨਹੀਂ ਘਰੇ ਬੈਠ ਸਕਦਾ। ਇਹ ਦੋਨੇ ਬੰਦੇ ਘਰੇ ਨਹੀਂ ਬੈਠ ਸਕਦੇ, ਚਾਹੇ ਜਿੰਨਾ ਮਰਜ਼ੀ ਧਨ ਦੌਲਤ ਇਕੱਠਾ ਕਰ ਲੈਣ, ਰਾਜਨੀਤਿਕ ਲੀਡਰ ਤੇ ਨਚਾਰ, ਕਿਉਂਕਿ ਇਹਦਾ ਪਬਲਿਕ ਦੇ ਵਿੱਚ ਤਾਲਮੇਲ ਹੁੰਦਾ, ਘਰੇ ਜੀ ਨਹੀਂ ਲੱਗਦਾ, ਗੱਲ ਪੈਸੇ ਦੀ ਨਹੀਂ। ਤਾਂ ਇਸ ਕਰਕੇ ਜਿਹੜੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਚੋਣਾਂ ਆ ਰਹੀਆਂ, ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੀਆਂ ਦੋ ਸਾਲ ਪਏ ਐ, ਫਰਵਰੀ ਪੱਚੀ ਦੇ ਵਿੱਚ ਪੂਰੇ ਦੋ ਸਾਲ ਰਹਿ ਜਾਣਗੇ, ਉਹਦੇ ਵੋਟਾਂ ਪੈਣੀਆਂ ਫਰਵਰੀ ਦੇ ਵਿੱਚ ਦੋ ਹਜ਼ਾਰ ਸਤਾਈ ਚ। ਤਾਂ ਦੋ ਸਾਲ ਅਕਾਲੀ ਦਲ ਕੋਲੇ ਪਏ ਐ। ਇਹਨਾਂ ਨੇ ਸੋਚਿਆ ਵੀ ਆਪਾਂ ਵਿਵਾਦਾਂ 'ਚ ਪਏ ਫਿਰਦੇ ਆਂ, ਵਿਰਸਾ ਸਿੰਘ ਵਲਟੋਹਾ ਜਥੇਦਾਰ ਨੂੰ ਕੀ ਕਹੀ ਜਾਂਦਾ, ਜਥੇਦਾਰ ਵਲਟੋਹੇ ਨੂੰ ਕੀ ਕਹੀ ਜਾਂਦਾ, ਸੁਖਬੀਰ ਬਾਦਲ ਨੂੰ ਲੋਕ ਕੀ ਕਹਿੰਦੇ ਆ, ਬਾਗੀਆਂ ਨੂੰ ਸੁਖਬੀਰ ਬਾਦਲ ਕੀ ਕਹਿੰਦਾ, ਬਾਗੀ ਕਿਸੇ ਨੂੰ ਕੀ ਕਹਿੰਦੇ ਆ, ਇਹ ਵਿਵਾਦਾਂ ਦੇ ਵਿੱਚ ਪਏ ਹੋਏ ਆ। ਤਾਂ ਹੁਣ ਸੁਖਬੀਰ ਬਾਦਲ ਹੈ ਜਿਹੜਾ, ਉਹ ਸੱਤਾ ਦਾ ਆਨੰਦ ਮਾਣਦਾ, ਉਹਦਾ ਧਰਮ ਨਾਲ, ਗੁਰੂ ਘਰਾਂ ਨਾਲ ਕੋਈ ਲੈਣਾ ਦੇਣਾ ਨਹੀਂ, ਕਿਸੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨਾਲ, ਪ੍ਰਧਾਨ ਨਾਲ, ਵੀ ਇਹ ਇਹ ਅਹੁਦਿਆਂ ਤੱਕ ਵੀ ਉਹਦੀ ਉਹਨੂੰ ਜੇ ਭੁੱਖ ਵੀ ਮੈਂ ਅਹੁਦੇ ਲੈਣੇ ਆ, ਇਹਨਾਂ ਅਹੁਦਿਆਂ ਨਾਲ ਕੋਈ ਮਤਲਬ ਨਹੀਂ, ਉਹ ਇਹਨਾਂ ਨੂੰ ਬਣਾਉਣ ਵਾਲਾ ਹੈ। ਤਾਂ ਹੁਣ ਉਹਨੂੰ ਸੱਤਾ ਜਿਹੜੀ ਸਤਾ ਰਹੀ ਹੈ, ਹੁਣ ਚੌਟਾਲੇ ਕੇ ਗਏ ਹੈ, ਗਿਆ ਸੀਗਾ ਉੱਥੇ, ਕਿੰਨਾ ਅਮਲਾ ਫੈਲਾ ਹੋਣਾ ਸੀ ਜੇ ਮੁੱਖ ਮੰਤਰੀ ਹੁੰਦਾ। ਉਹਦੇ ਮਨ ਦਾ ਜਿਹੜੇ ਵਿੱਚ ਇੱਕ ਬਲਬਲਾ ਹੈ ਵੀ ਯਾਰ ਪੰਜਾਬ ਦੇ ਮੁੱਖ ਮੰਤਰੀ ਬਣੀਏ ਪ੍ਰਕਾਸ਼ ਸਿੰਘ ਬਾਦਲ ਵਾਂਗੂ। ਤਾਂ ਹੁਣ ਸੂਤਰਾਂ ਦੇ ਹਵਾਲੇ ਤੋਂ ਇਹ ਪਤਾ ਲੱਗਿਆ ਕਿ ਬਾਬਾ ਡੇਰਾ ਬਿਆਸ ਰਾਧਾ ਸੁਆਮੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਗਿਆਨੀ ਹਰਪ੍ਰੀਤ ਸਿੰਘ ਕੋਲ ਬਠਿੰਡੇ ਸੁਖਬੀਰ ਬਾਦਲ ਤੇ ਬਿਕਰਮ ਮਜੀਠੀਆ ਭੇਜਣ ਵਾਲੇ ਨੇ। ਗੁਪਤ ਮੀਟਿੰਗ ਹੋਈ ਉਹਨਾਂ ਦੀ ਅੱਧਾ ਘੰਟਾ, ਕੀ ਗੱਲਬਾਤ ਹੋਈ ਹੈ ਉਹ ਹੁਣ ਗਿਆਨੀ ਹਰਪ੍ਰੀਤ ਸਿੰਘ ਦੱਸੂਗਾ ਵੀ ਧਾਰਮਿਕ ਮੁੱਦੇ ਤੇ ਹੋਈ ਹੈ ਜਾਂ ਸਿਆਸੀ ਮੁੱਦੇ ਤੇ ਹੋਈ ਹੈ ਜਾਂ ਮਾਮਲੇ ਨੂੰ ਸ਼ਾਂਤ ਕਰਨ ਵਾਸਤੇ ਹੋਈ ਹੈ। ਇਹ ਤਾਂ ਹੁਣ ਉਹੀ ਦੱਸਣਗੇ ਵੀ ਅੰਦਰ ਕੀ ਵਿਚਾਰ ਚਰਚਾ ਹੋਈ ਹੈ। ਗੱਲ ਇਹ ਹੈ ਕਿ ਵਿਵਾਦਾਂ ਦੇ ਵਿੱਚ ਬਾਬਾ ਵੀ ਨਹੀਂ ਪਵਾਉਣਾ ਚਾਹੁੰਦਾ ਕਿਸੇ ਨੂੰ, ਉਹਦੀ ਵੱਡੀ ਫਿਤਰਤ ਹੈ।
ਇਹ ਮੰਨਣਯੋਗ ਹੈ। ਪਰ ਇੱਕ ਪਾਸੇ ਉਹ ਅਕਾਲ ਤਖਤ ਤੋਂ ਇਹ ਹੁਕਮਨਾਮੇ ਜਾਰੀ ਕਰ ਰਹੇ ਆ ਕਿ ਡੇਰਿਆਂ ਨਾਲ ਕੋਈ ਸੰਬੰਧ ਨਾ ਰੱਖੋ, ਡੇਰੇਦਾਰਾਂ ਦੇ ਜਾਓ ਨਾ, ਡੇਰੇਦਾਰਾਂ ਨੂੰ ਵਾੜੋ ਨਾ। ਹੁਣ ਹਿਸਾਬ 'ਚ ਨਹੀਂ ਗੱਲ ਆ ਰਹੀ, ਕਿਉਂਕਿ ਪੰਥ ਨੂੰ ਨਹੀਂ ਖਤਰਾ, ਜਨਤਾ ਨੂੰ ਨਹੀਂ ਖਤਰਾ, ਇਹਨਾਂ ਨੂੰ ਖਤਰਾ ਹੈ। ਹੁਣ ਲੋਕਾਂ ਨੂੰ ਇਹ ਕਹਿੰਦੇ ਪੰਥ ਨੂੰ ਖਤਰਾ, ਪੰਥ ਤਾਂ ਸਹੀ ਆ ਆਪਦੀ ਥਾਂ ਤੇ, ਗ੍ਰੰਥ ਤੇ ਗ੍ਰੰਥ ਤੇ ਪੰਥ ਨੂੰ ਗ੍ਰੰਥ ਤੇ ਪੰਥ ਨੂੰ ਕੋਈ ਖਤਰਾ ਨਹੀਂ, ਇਹਨਾਂ ਤੋਂ ਖਤਰਾ ਹੈ। ਕਦੇ ਗ੍ਰੰਥ ਸਾਹਿਬ ਨੂੰ ਕੁਝ ਹੋਇਆ? ਜੇ ਇਹਨਾਂ ਦੀ ਸਰਕਾਰ ਆਈ ਤਾਂ ਹੋਇਆ। ਇਹਨਾਂ ਨੂੰ ਆਪਦੇ ਘਰ ਦਾ ਫਿਕਰ ਹੈ, ਕੁਰਸੀਆਂ ਦਾ ਫਿਕਰ ਹੈ ਇਹਨਾਂ ਲੋਕਾਂ ਨੂੰ, ਸਿਆਸੀ ਲੀਡਰਾਂ ਨੂੰ। ਇੱਕ ਪਾਸੇ ਹੁਕਮਨਾਮੇ ਜਾਰੀ ਕਰਦੇ ਆ ਵੀ ਡੇਰਾਵਾਦ ਨਾਲ ਵਰਤਣਾ ਨਹੀਂ, ਇੱਕ ਪਾਸੇ ਜਿਹੜੀਆਂ ਮੀਟਿੰਗਾਂ ਕਰਦੇ ਆ। ਚਲੋ ਮੀਟਿੰਗ ਹੋ ਸਕਦਾ ਕੋਈ ਚੰਗੇ ਨੂੰ ਹੋਈ ਹੋਵੇ, ਪਰ ਗੱਲ ਇਸ ਤਰ੍ਹਾਂ ਹੈ, ਜਿਹੜੀ ਇਹ ਮੀਟਿੰਗ ਹੈ ਨੱਬੇ ਪਰਸੈਂਟ ਸਿਆਸੀ ਗਲਿਆਰਿਆਂ ਤੋਂ ਹੋਈ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਸਰਕਾਰ ਕਿਵੇਂ ਬਣਾਵੇ ਤੇ ਹਰਪ੍ਰੀਤ ਨਾਲ ਕਿਵੇਂ ਸਮਝੌਤਾ ਹੋਵੇ ਤੇ ਹਰਪ੍ਰੀਤ ਦੀ ਵੀ ਕੁਰਸੀ ਰਹਿ ਜੇ ਤੇ ਵਾਦ ਵਿਵਾਦ ਹੈ ਜਿਹੜਾ ਉਹ ਵੀ ਖਤਮ ਹੋ ਜੇ। ਮਸਲਾ ਇੱਥੇ ਆ ਕੇ ਨਿਬੜਨਾ। ਅੱਜ ਗੱਲ ਨਿਕਲ ਆਵੇ, ਕੱਲ੍ਹ ਨੂੰ ਇਹ ਗੱਲ ਨਿਕਲ ਆਵੇ, ਦਸ ਦਿਨਾਂ ਨੂੰ ਨਿਕਲ ਆਵੇ। ਜੇ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾਤਾ ਤਾਂ ਹੋ ਸਕਦਾ ਉਹਦੇ ਮੂੰਹੋਂ ਨਿਕਲ ਆਵੇ। ਤੇ ਹੁਣ ਜੇ ਉਹਦੇ ਅਹੁਦੇ ਨੂੰ ਬਰਕਰਾਰ ਰੱਖਦੇ ਆ, ਗੁਪਤ ਭੇਤ ਰੱਖਦੇ ਆ, ਤਾਂ ਫਿਰ ਭਾਈ ਹੋ ਸਕਦਾ ਉਹ ਗੱਲ ਨਾ ਦੱਸੇ। ਬਾਬਾ ਤਾਂ ਦੱਸਦੇ ਨਹੀਂ, ਬਾਬਾ ਤਾਂ ਇੱਕ ਮੈਸੇਜ ਲੈ ਕੇ ਆਇਆ, ਬਾਬੇ ਦਾ ਕੋਈ ਲੈਣਾ ਦੇਣਾ ਨਹੀਂ, ਬਾਬੇ ਨੂੰ ਤਾਂ ਭੇਜਿਆ ਗਿਆ। ਬਾਬੇ ਦਾ ਕੋਈ ਰੌਲਾ ਨਹੀਂ, ਬਾਬੇ ਦਾ ਕੋਈ ਝਗੜਾ ਨਹੀਂ, ਬਾਬਾ ਸ਼ਾਂਤੀ 'ਚ ਰਹਿਣ ਵਾਲਾ ਹੈ, ਬਾਬਾ ਕੋਈ ਕਿਸੇ ਵਿਵਾਦ 'ਚ ਨਹੀਂ ਪਿਆ। ਗੁਰਵਿੰਦ ਗੁਰਿੰਦਰ ਸਿੰਘ ਢਿੱਲੋਂ ਜਦੋਂ ਦਾ ਗੱਦੀ ਤੇ ਆਇਆ, ਇਸ ਸੰਸਥਾ ਨਾਲ ਜੁੜਿਆ, ਇਹ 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 ਜੋ ਇਹਨੂੰ ਸੇਵਾ ਮਿਲੀ ਹੈ, ਅੱਜ ਤੱਕ ਉਹ ਕਿਸੇ ਵਿਵਾਦਾਂ ਦੇ ਵਿੱਚ ਨਹੀਂ ਆਇਆ। ਇੱਕ ਗੁਰੂ ਘਰ ਦਾ ਰੌਲਾ ਸੀ, ਉਹ ਉਹਨੇ ਸ਼ਾਂਤ ਕਰਤਾ ਸੀ ਵੀ ਆਪਾਂ ਸਿੱਖਾਂ ਨਾਲ ਜਿਹੜਾ ਮੇਲ ਮਿਲਾਪ ਰੱਖਣਾ ਤੇ ਆਪਾਂ ਰੌਲਾ ਨਹੀਂ ਪਾਉਣਾ। ਹੁਣ ਬਠਿੰਡੇ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਜਥੇਦਾਰ ਹਰਪ੍ਰੀਤ ਸਿੰਘ ਦੀ ਕੋਠੀ ਕਲੋਨੀ ਦੇ ਵਿੱਚ ਕਈ ਕਰੋੜ ਰੁਪਏ ਦੀ ਹੈ। ਉਹ ਸੰਗਤਾਂ ਦੇ ਪੈਸੇ ਨਾਲ ਬਣਾਈ ਹੋਈ ਹੈ, ਸੰਗਤਾਂ ਨੇ ਦਾਨ ਦਕਸ਼ਨਾ ਦਿੱਤੀ ਹੈ, ਚਲੋ ਦੇਣੀ ਵੀ ਬਣਦੀ ਹੈ। ਪਰ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਸਿੱਖ ਕੌਮ ਦੇ ਨਾਲ ਖੜਨਾ ਚਾਹੀਦਾ। ਜੇ ਤਾਂ ਕੋਠੀ ਬਾਦਲ ਕਿਆਂ ਨੇ ਦਿੱਤੀ ਹੈ ਬਾਬਾ ਜੀ, ਫਿਰ ਤਾਂ ਤੁਸੀਂ ਜੋ ਮਰਜ਼ੀ ਕਰੋ। ਜੇ ਸੰਗਤ ਦੀ ਤਿਲ ਫੁੱਲ ਭੇਟਾ ਦੇ ਨਾਲ ਬਣਾਈ ਹੈ, ਬਾਹਰਲੇ ਦੇਸ਼ ਗਏ ਹੋ, ਵਿਦੇਸ਼ਾਂ ਦੇ ਟੂਰ ਲਾਏ ਹੈ, ਦਾਨ ਦਕਸ਼ਨਾ ਦਿੱਤੀ ਹੈ, ਸੋਨੂੰ ਸਿੰਘ ਸਾਹਿਬ ਮੰਨ ਕੇ, ਅਕਾਲ ਤਖਤ ਦਾ ਅਹਿਲਕਾਰ ਮੰਨ ਕੇ ਦਕਸ਼ਨਾ ਦਿੱਤੀ ਹੈ, ਦਾਨ ਦਕਸ਼ਨਾ, ਤਾਂ ਉਹਨਾਂ ਪੈਸਿਆਂ ਨਾਲ ਤੁਸੀਂ ਬਿਲਡਿੰਗ ਬਣਾਈ ਹੈ, ਤਾਂ ਫਿਰ ਸਿੱਖ ਸੰਗਤ ਦੇ ਨਾਲ ਖੜ੍ਹੇ ਹੋ ਤੇ ਦੋ ਹਜ਼ਾਰ ਸਤਾਈ ਵਾਲੀਆਂ ਚੋਣਾਂ ਤੇ ਸੁਖਬੀਰ ਬਾਦਲ ਦੀ ਸਰਕਾਰ ਬਣਾਉਣ ਤੇ ਨਾ ਖੜ੍ਹੇ ਹੋ।
ਕਿਉਂਕਿ ਲੰਬੇ ਸਮੇਂ ਦੇ ਵਿੱਚ ਪੈ ਕੇ ਸਾਡੇ ਜਥੇਦਾਰ ਆ ਜਿਹੜੇ ਉਹ ਲੰਮੇ ਪੈ ਜਾਂਦੇ ਆ ਮੂਹਰੇ ਜਿਹੜੇ ਅਕਾਲੀ ਲੀਡਰਾਂ ਦੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਗੜਸ ਆ ਤਾਂ ਆਪਦੇ ਗੜਸ ਨੂੰ ਕਾਇਮ ਰੱਖਿਓ, ਕਿਤੇ ਉਹ ਬੜਕ ਹੈ ਜਿਹੜੀ ਉਹਨੂੰ ਖਤਮ ਨਾ ਕਰ ਬੈਠੋ, ਕਿਉਂਕਿ ਸਿਆਸੀ ਲੀਡਰ ਆ ਜਿਹੜੇ ਇਹ ਵੋਟਾਂ ਦੀ ਖਾਤਰ ਕੁਝ ਵੀ ਕਰ ਸਕਦੇ ਆ। ਵੋਟ ਇਹਨਾਂ ਦਾ, ਵੋਟ ਦੇ ਨਾਲ ਕੁਰਸੀ, ਵੋਟਾਂ ਖਾਤਰ ਤੇ ਕੁਰਸੀ ਖਾਤਰ ਆਪਦੇ ਬਾਲ ਬੱਚੇ ਨੂੰ ਵੀ ਗੱਡੀ ਚੜ੍ਹਾ ਸਕਦੇ ਨੇ। ਮਤਲਬ ਸਿਆਸਤ ਇੱਕ ਇਹੋ ਜਿਹੀ ਚੀਜ਼ ਹੈ, ਸਿਆਸਤ ਵਿੱਚ ਕੁਝ ਵੀ ਮੁਮਕਿਨ ਨਹੀਂ। ਇਸ ਕਰਕੇ ਜਿਹੜੀ ਹੈਗੀ ਕੱਲ੍ਹ ਮੀਟਿੰਗ ਹੋਈ ਹੈ ਇਹਨਾਂ ਦੀ, ਉਹ ਗਲਿਆਰਿਆਂ ਤੋਂ ਇਹ ਪਤਾ ਲੱਗਿਆ ਕਿ ਹੈਲੀਕਾਪਟਰ ਵੀ ਬਾਬਾ ਜਿਹੜੇ ਆਏ ਨਾ ਸੁਖਬੀਰ ਬਾਦਲ ਨੇ ਪ੍ਰੋਵਾਈਡ ਕਰਾਇਆ ਤੇ ਮਜੀਠੀਆ ਦੇ ਰਾਹੀਂ ਇਹਨਾਂ ਨਾਲ ਗੱਲਬਾਤ ਹੋਈ ਹੈ। ਤੇ ਗੱਲਬਾਤ ਜਿਹੜੀ ਹੈਗੀ ਹੈ ਦੋ ਹਜ਼ਾਰ ਸਤਾਈ ਦੀ ਹੈ ਵੀ ਅਕਾਲੀ ਦਲ ਕਿਵੇਂ ਸਰਵਾਈਵ ਕਰੂ, ਅਕਾਲੀ ਦਲ ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾਉਣਾ ਚਾਹੁੰਦਾ ਹੈ ਤੇ ਕਿਵੇਂ ਗੇਮ ਖੇਡੀ ਜਾਵੇ ਤੇ ਕਿਵੇਂ ਜਿਹੜਾ ਹੈਗਾ ਪੰਜਾਬ ਦੀ ਸੱਤਾ ਦੇ ਉੱਤੇ ਸੁਖਬੀਰ ਬਾਦਲ ਐਂਡ ਬਾਦਲ ਪਰਿਵਾਰ ਕਾਬਜ਼ ਹੋਵੇ। ਅਸਲੀ ਮੁੱਦਾ ਤਾਂ ਇਹ ਹੈ, ਇਹ ਝਗੜੇ ਜਿਹੜੇ ਖਤਮ ਕਰਕੇ ਵੀ ਆਪਾਂ ਇੱਕ ਪੰਥਕ ਜਮਾਤ ਨੂੰ ਇਕੱਠੇ ਕਰਕੇ ਫੇਰ ਲੋਕਾਂ ਨੂੰ ਮਗਰ ਲਾਈਏ, ਜਿਵੇਂ ਸਤਾਨਵੇਂ 'ਚ, ਦੋ ਹਜ਼ਾਰ ਸੱਤ 'ਚ, ਉੱਨੀ ਸੌ ਸਤਾਨਵੇਂ 'ਚ, ਦੋ ਹਜ਼ਾਰ ਸੱਤ 'ਚ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਮਗਰ ਲਾਏ ਸੀ। ਤੇ ਤਾਂ ਕਿ ਜਥੇਦਾਰਾਂ ਬਿਨਾਂ ਇਹਨਾਂ ਦਾ ਜਿਹੜਾ ਹੈਗਾ ਅਕਾਲੀਆਂ ਦਾ ਗੁਜ਼ਾਰਾ ਨਹੀਂ ਹੁੰਦਾ, ਕਿਉਂਕਿ ਉੱਥੇ ਸੰਗਤ ਜਾਂਦੀ ਹੈ, ਲੱਖਾਂ ਦੀ ਤਾਦਾਦ ਵਿੱਚ ਜਾਂਦੀ ਹੈ। ਜਦੋਂ ਉੱਥੇ ਰੋਜ਼ ਨਾ ਰੋਜ਼ ਕੋਈ ਵਿਵਾਦ ਖੜ੍ਹਾ ਹੁੰਦਾ ਤਾਂ ਫਿਰ ਉਹਨਾਂ ਦੇ ਮਨਾਂ ਦੇ ਵਿੱਚ ਜਿਹੜਾ ਹੈਗਾ ਅਸਰ ਹੁੰਦਾ, ਕਿਉਂਕਿ ਆਪਣੇ ਜਿਹੜੀਆਂ ਲੜਾਈਆਂ ਝਗੜੇ ਅਕਸਰ ਘਰਾਂ ਦੇ ਵਿੱਚ ਹੁੰਦੀ ਹੈ। ਕੋਈ ਬੰਦਾ ਬੋਲ ਕੇ ਦੱਸ ਦਿੰਦਾ ਕਿ ਇਹਦੇ ਪਰਦੇ ਨਾਲ ਹੁੰਦਾ, ਕੋਈ ਰਾਜ ਹੈ ਰਾਣਾ, ਚਾਹੇ ਝਗੜਾ ਮਾੜਾ ਮੋਟਾ ਹਰੇਕ ਦੇ ਘਰੇ ਹੈ। ਇਸ ਕਰਕੇ ਸੰਗਤ ਹੈ ਜਿਹੜੀ ਉੱਥੇ ਸ਼ਾਂਤੀ ਵਾਸਤੇ ਜਾਂਦੀ, ਉੱਥੇ ਕਿਰਪਾਨਾਂ ਲੈ ਕੇ ਲੈ ਤੇਰੇ ਦੀ ਦਹਿ ਤੇਰੇ ਦੀ ਝਗੜੇ ਕਰਦੇ ਨੇ, ਤਾਂ ਫਿਰ ਉੱਥੇ ਅਗਲੇ ਦਾ ਮਨ ਆ ਜਿਹੜਾ ਸ਼ਾਂਤ ਦੀ ਥਾਂ ਤੇ ਅਸ਼ਾਂਤ ਹੋ ਜਾਂਦਾ। ਇਸ ਕਰਕੇ ਜਿਹੜੀ ਵੋਟ ਵੀ ਟੁੱਟ ਰਹੀ ਹੈ, ਸੰਗਤ ਵੀ ਟੁੱਟ ਰਹੀ ਹੈ ਤੇ ਉੱਥੇ ਜਿਹੜੀ ਗੁਰਦੁਆਰਿਆਂ ਦੀ ਆਮਦਨ ਵੀ ਘਟ ਰਹੀ ਹੈ। ਇੱਥੋਂ ਚਿੰਤਤ ਹੋ ਕੇ ਇਹਨਾਂ ਨੇ ਕਿ ਸਰਕਾਰ ਕਿਵੇਂ ਬਣਾਈਏ, ਤਾਂ ਬਾਬੇ ਨੂੰ ਹੈਲੀਕਾਪਟਰ ਪ੍ਰੋਵਾਈਡ ਕਰਾਇਆ, ਚਾਹੇ ਬਾਬਾ ਆਪਦਾ ਹੈਲੀਕਾਪਟਰ ਲਿਆਇਆ, ਪਰ ਅੰਦਰੋਂ ਜਿਹੜੀ ਹੈਗੀ ਦਾਨ ਦਕਸ਼ਨਾ ਸ਼ਾਇਦ ਕਹਿੰਦੇ ਅਕਾਲੀ ਦਲ ਨੇ ਦਿੱਤੀ ਹੈ। ਤੇ ਮਜੀਠੀਆ ਇਹਨਾਂ ਦਾ ਸਮਝੌਤਾ ਕਰਾ ਰਿਹਾ ਹੈ। ਮਜੀਠੀਆ ਦਾ ਵੀ ਧੰਨਵਾਦ, ਅਸੀਂ ਕਹਿੰਦੇ ਹਾਂ ਚਲੋ ਸਮਝੌਤਾ ਹੋਣਾ ਚਾਹੀਦਾ, ਲੇਕਿਨ ਇਹ ਨਹੀਂ ਸਮਝੌਤਾ ਹੋਣਾ ਚਾਹੀਦਾ ਵੀ ਜੋ ਗਲਤ ਕਰਿਆ ਅਕਾਲੀ ਦਲ 'ਚ ਉਹ ਭੁਗਤਣਾ ਚਾਹੀਦਾ। ਸਮਝੌਤਾ ਕਰਾਉਣਾ ਕੋਈ ਮਾੜੀ ਗੱਲ ਨਹੀਂ, ਪਰ ਜਿਹੜੇ ਦੋਸ਼ ਲੱਗੇ ਨੇ ਉਹਨਾਂ ਨੂੰ ਅਕਾਲੀ ਦਲ ਤੇ ਸੁਖਬੀਰ ਬਾਦਲ, ਉਹਦੀ ਕੈਬਨਿਟ ਜਿਹੜੀ ਪਹਿਲਾਂ ਸੀਗੀ, ਬਾਗੀ ਤੇ ਦਾਗੀ, ਇਹ ਸਾਰੇ ਉਸ ਫੈਸਲੇ ਨੂੰ ਮੰਨਣ ਤੇ ਜਥੇਦਾਰ ਵੀ ਜਥੇਦਾਰਾਂ ਵਾਲੀ ਗੱਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।